ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਆਓ ਅੱਜ ਤੁਹਾਨੂੰ ਇੱਕ ਹੋਰ ਦਿਲਚਸਪ ਕਹਾਣੀ ਸੁਣਾਉਂਦੇ ਹਾਂ। ਇੱਕ ਸਮੇਂ ਦੀ ਗੱਲ ਹੈ, ਇੱਕ ਲੜਕਾ ਆਪਣੇ ਬਾਪ ਨੂੰ ਪੁੱਛਣ ਲੱਗਾ, ਮੇਰੀ ਜ਼ਿੰਦਗੀ ਦੀ ਕੀਮਤ ਕਿੰਨੀ ਕੁ ਹੈ, ਜਰਾ ਮੈਨੂੰ ਸਮਝਾਓ ਤਾਂ ਸਹੀ। ਬਾਪ ਨੇ ਗੰਭੀਰ ਹੁੰਦੇ ਹੋਏ ਉਸ ਨੂੰ ਇੱਕ ਪੱਥਰ ਦਿੱਤਾ ਤੇ ਕਿਹਾ, ਇਹ ਪੱਥਰ ਬਾਜ਼ਾਰ ਵਿੱਚ ਲੈ ਜਾਓ ਤੇ ਜਦੋਂ ਵੀ ਕੋਈ ਇਸ ਦੀ ਕੀਮਤ ਪੁੱਛੇ ਤਾਂ ਬੋਲਣਾ ਕੁਝ ਨਹੀਂ, ਸਿਰਫ ਦੋ ਉਂਗਲੀਆਂ ਖੜ੍ਹੀ ਕਰ ਦੇਣਾ। ਯਾਦ ਰਹੇ, ਮੂੰਹ ਵਿੱਚੋਂ ਕੁਝ ਨਹੀਂ ਬੋਲਣਾ ਤੇ ਜੋ ਵੀ ਕੀਮਤ ਕੋਈ ਦੱਸੇ ਉਹ ਮੈਨੂੰ ਫਟਾਫਟ ਆ ਕੇ ਦੱਸਣਾ, ਪਰ ਪੱਥਰ ਨੂੰ ਵੇਚਣਾ ਨਹੀਂ ਹੈ। ਉਹ ਲੜਕਾ ਬਾਜ਼ਾਰ ਗਿਆ ਤੇ ਆਪਣੇ ਹੱਥ ਤੇ ਉਹ ਪੱਥਰ ਰੱਖ ਕੇ ਸੜਕ ਦੇ ਕਿਨਾਰੇ ਇੰਜ ਬੈਠ ਗਿਆ ਜਿਵੇਂ ਉਹ ਉਸ ਪੱਥਰ ਨੂੰ ਵੇਚਣ ਲਈ ਦਿਖਾ ਰਿਹਾ ਹੋਵੇ। ਉੱਥੋਂ ਇਤਫਾਕ ਨਾਲ ਇੱਕ ਬੁੱਢੀ ਔਰਤ ਲੰਘੀ, ਜਿਸ ਨੇ ਉਸ ਲੜਕੇ ਤੋਂ ਉਸ ਪੱਥਰ ਦੀ ਕੀਮਤ ਪੁੱਛੀ। ਆਪਣੇ ਪਿਤਾ ਦੇ ਕਹੇ ਅਨੁਸਾਰ ਲੜਕੇ ਨੇ ਸਿਰਫ ਦੋ ਉਂਗਲਾਂ ਖੜ੍ਹੀਆਂ ਕਰ ਦਿੱਤੀਆਂ, ਪਰੰਤੂ ਮੂੰਹ ਦੇ ਵਿੱਚੋਂ ਕੁਝ ਵੀ ਨਹੀਂ ਬੋਲਿਆ। ਉਸ ਬੁੱਢੀ ਔਰਤ ਨੇ ਕਿਹਾ, ਅੱਛਾ, ਤਾਂ ਇਸ ਦੀ ਕੀਮਤ 200 ਰੁਪਏ ਹੈ। ਮੈਂ ਜਲਦੀ ਹੀ ਤੇਰੇ ਪਾਸੋਂ ਆ ਕੇ ਪੱਥਰ ਖਰੀਦ ਲੈਂਦੀ ਹਾਂ। ਲੜਕਾ ਦੌੜਿਆ ਹੋਇਆ ਆਪਣੇ ਪਿਤਾ ਪਾਸ ਆਇਆ ਤੇ ਉਸ ਨੂੰ ਸਾਰੀ ਗੱਲ ਦੱਸੀ। ਉਸ ਦੇ ਪਿਤਾ ਨੇ ਉਸ ਨੂੰ ਫੇਰ ਕਿਹਾ ਕਿ ਹੁਣ ਇਹੀ ਪੱਥਰ ਲੈ ਕੇ ਇੱਕ ਵਾਰ ਫੇਰ ਬਾਜ਼ਾਰ ਜਾਓ ਤੇ ਇਸ ਵਾਰ ਇਸ ਨੂੰ ਇੱਕ ਮਿਊਜ਼ੀਅਮ ਦੇ ਬਾਹਰ ਖੜੋ ਕੇ ਹੱਥ 'ਤੇ ਰੱਖ ਕੇ ਇਸ ਦਾ ਪ੍ਰਦਰਸ਼ਨ ਕਰਨਾ ਹੈ ਤੇ ਫੇਰ ਜੇਕਰ ਕੋਈ ਇਸ ਦੀ ਕੀਮਤ ਪੁੱਛੇ ਤਾਂ ਸਿਰਫ ਦੋ ਉਂਗਲੀਆਂ ਖੜ੍ਹੀਆਂ ਕਰਨੀਆਂ ਹਨ। ਇਸ ਤੋਂ ਇਲਾਵਾ ਉਸ ਪੱਥਰ ਨੂੰ ਨਾ ਤਾਂ ਵੇਚਣਾ ਹੈ ਤੇ ਨਾ ਹੀ ਮੂੰਹੋਂ ਕੁਛ ਬੋਲਣਾ ਹੈ। ਆਪਣੇ ਪਿਤਾ ਦੇ ਦੱਸੇ ਅਨੁਸਾਰ ਲੜਕਾ ਇੱਕ ਮਿਊਜ਼ੀਅਮ ਦੀ ਦੁਕਾਨ ਦੇ ਸਾਹਮਣੇ ਜਾ ਕੇ ਖੜ੍ਹਾ ਹੋ ਗਿਆ ਤੇ ਆਪਣੇ ਹਥੇਲੀ ਦੇ ਉੱਤੇ ਉਹੀ ਪੱਥਰ ਰੱਖ ਕੇ ਇਉਂ ਪ੍ਰਦਰਸ਼ਨ ਕਰਨ ਲੱਗਿਆ ਜਿਵੇਂ ਕਿ ਉਹ ਉਸ ਨੂੰ ਵੇਚਣ ਵਾਸਤੇ ਲਿਆਇਆ ਹੋਵੇ। ਇਤਫਾਕ ਨਾਲ ਮਿਊਜ਼ੀਅਮ ਅੰਦਰੋਂ ਇੱਕ ਆਦਮੀ ਦੀ ਨਿਗਾਹ ਜਦੋਂ ਉਸ 'ਤੇ ਪਈ ਤੇ ਉਹ ਬਾਹਰ ਆਇਆ ਤੇ ਉਸ ਨੂੰ ਪੁੱਛਣ ਲੱਗਿਆ ਕਿ ਹੇ ਲੜਕੇ, ਇਹ ਪੱਥਰ ਤੂੰ ਵੇਚਣ ਵਾਸਤੇ ਲਿਆਇਆ ਹੈ? ਦੱਸ ਖਾਂ, ਇਸ ਦੀ ਕੀਮਤ ਕਿੰਨੀ ਲਏਗਾ? ਲੜਕਾ ਕੁਛ ਨਹੀਂ ਬੋਲਿਆ। ਉਸ ਨੇ ਸਿਰਫ ਆਪਣੀਆਂ ਦੋ ਉਂਗਲਾਂ ਖੜ੍ਹੀਆਂ ਕਰ ਦਿੱਤੀਆਂ।
ਤਾਂ ਉਹ ਆਦਮੀ ਕਹਿਣ ਲੱਗਿਆ, ਹਾਂ ਹਾਂ, ਮੈਨੂੰ ਪਤਾ ਚੱਲ ਗਿਆ ਹੈ ਕਿ ਤੂੰ ਇਸ ਦੇ 20,000 ਰੁਪਏ ਲੈਣਾ ਚਾਹੁੰਦਾ ਹੈ। ਕੋਈ ਗੱਲ ਨਹੀਂ, ਪੱਥਰ ਮੈਨੂੰ ਦੇ ਦਿਓ ਤੇ ਮੈਂ ਤੁਹਾਨੂੰ 20,000 ਰੁਪਏ ਅਦਾ ਕਰ ਦਿੰਦਾ ਹਾਂ। ਪਰ ਆਪਣੇ ਪਿਤਾ ਦੀ ਹਦਾਇਤ ਦੇ ਅਨੁਸਾਰ ਲੜਕੇ ਨੇ ਪੱਥਰ ਉਸ ਨੂੰ ਵੇਚਿਆ ਨਹੀਂ, ਬਲਕਿ ਫਟਾਫਟ ਦੌੜਿਆ ਹੋਇਆ ਆਪਣੇ ਪਿਤਾ ਪਾਸ ਆਇਆ ਤੇ ਸਾਰੀ ਗੱਲ ਆ ਕੇ ਦੱਸੀ। ਤਾਂ ਉਸ ਦੇ ਪਿਤਾ ਨੇ ਕਿਹਾ ਕਿ ਮੈਂ ਹੁਣ ਤੀਜੀ ਵਾਰ ਤੈਨੂੰ ਫੇਰ ਭੇਜ ਰਿਹਾ ਹਾਂ, ਪਰ ਇਸ ਵਾਰੀ ਤੂੰ ਇੱਕ ਜੌਹਰੀ ਦੀ ਦੁਕਾਨ ਦੇ ਸਾਹਮਣੇ ਜਾ ਕੇ ਤੇ ਇਸ ਪੱਥਰ ਨੂੰ ਵੇਚਣ ਦਾ ਡਰਾਮਾ ਕਰਨਾ ਹੈ, ਪਰੰਤੂ ਪੱਥਰ ਨੂੰ ਨਾ ਤਾਂ ਵੇਚਣਾ ਹੈ, ਨਾ ਮੂੰਹੋਂ ਬੋਲਣਾ ਹੈ, ਸਿਰਫ ਆਪਣੀਆਂ ਦੋ ਉਂਗਲਾਂ ਹੀ ਖੜੀਆਂ ਕਰਨੀਆਂ ਹਨ। ਤਾਂ ਆਪਣੇ ਪਿਤਾ ਦੀ ਹਦਾਇਤ ਦੇ ਅਨੁਸਾਰ ਲੜਕਾ ਫੇਰ ਦੌੜਿਆ ਹੋਇਆ ਗਿਆ ਤੇ ਉਸਨੇ ਜੌਹਰੀ ਦੀ ਦੁਕਾਨ ਲੱਭ ਕੇ ਉਸ ਦੇ ਸਾਹਮਣੇ ਉਸੇ ਤਰ੍ਹਾਂ ਦਾ ਹੀ ਫੇਰ ਹਥੇਲੀ ਦੇ ਉੱਤੇ ਪੱਥਰ ਰੱਖ ਕੇ ਪ੍ਰਦਰਸ਼ਨ ਕੀਤਾ, ਜਿਵੇਂ ਕਿ ਉਹ ਉਸ ਨੂੰ ਵੇਚਣ ਲਈ ਲੈ ਕੇ ਆਇਆ ਹੋਵੇ। ਕਾਊਂਟਰ ਦੇ ਪਿੱਛੇ ਖੜਾ ਇੱਕ ਬੁੱਢਾ ਆਦਮੀ ਦੌੜਿਆ ਹੋਇਆ ਆਇਆ ਤੇ ਉਹ ਕਹਿਣ ਲੱਗਿਆ, ਹੇ ਲੜਕੇ, ਇਹ ਪੱਥਰ ਤੂੰ ਵੇਚਣਾ ਏ? ਇਸ ਦੀ ਕੀਮਤ ਕੀ ਲਵੇਂਗਾ? ਇਹ ਪੱਥਰ ਤਾਂ ਉਹੀ ਪੱਥਰ ਹੈ, ਇਹਦੇ ਪਿੱਛੇ ਤੇ ਮੈਂ ਆਪਣੀ ਸਾਰੀ ਜ਼ਿੰਦਗੀ ਹੀ ਇਸ ਨੂੰ ਲੱਭਦਾ ਰਿਹਾ ਹਾਂ। ਬੋਲ, ਇਸ ਦੀ ਕੀਮਤ ਕਿੰਨੀ ਲਏਗਾ? ਲੜਕੇ ਨੇ ਫੇਰ ਆਪਣੇ ਪਿਤਾ ਦੀ ਹਦਾਇਤ ਅਨੁਸਾਰ ਦੋ ਉਂਗਲਾਂ ਹੀ ਖੜੀਆਂ ਕਰ ਦਿੱਤੀਆਂ। ਤਾਂ ਜੌਹਰੀ ਕਹਿਣ ਲੱਗਿਆ ਕਿ ਠੀਕ ਹੈ, ਇਸ ਦੀ ਕੀਮਤ ਤੂੰ 2 ਲੱਖ ਰੁਪਏ ਵਸੂਲਣਾ ਚਾਹੁੰਦਾ ਹੈ, ਹਾਂ ਤੈਨੂੰ ਇਹ ਮਿਲ ਜਾਵੇਗੀ, ਪਰੰਤੂ ਇਹ ਪੱਥਰ ਮੈਨੂੰ ਦੇ ਦੇ। ਲੜਕੇ ਨੇ ਉਸ ਨੂੰ ਪੱਥਰ ਤਾਂ ਨਹੀਂ ਦਿੱਤਾ, ਪਰੰਤੂ ਵਾਪਸ ਆ ਕੇ ਇਹ ਸਾਰੀ ਗੱਲ ਫਿਰ ਆਪਣੇ ਪਿਤਾ ਨੂੰ ਦੱਸੀ। ਤਾਂ ਪਿਤਾ ਨੇ ਸਮਝਾਇਆ ਕਿ ਹੇ ਬੇਟੇ, ਤੂੰ ਇੱਕ ਦਿਨ ਮੈਥੋਂ ਪੁੱਛਿਆ ਸੀ ਕਿ ਜ਼ਿੰਦਗੀ ਦੀ ਕੀਮਤ ਕਿੰਨੀ ਹੁੰਦੀ ਹੈ, ਤਾਂ ਹੁਣ ਤੈਨੂੰ ਸਮਝ ਆ ਗਈ ਹੋਵੇਗੀ ਕਿ ਜ਼ਿੰਦਗੀ ਦੀ ਜੋ ਕੀਮਤ ਹੈ ਉਹ ਇਸ ਗੱਲ ਦੇ ਉੱਤੇ ਨਿਰਭਰ ਕਰਦੀ ਹੈ ਕਿ ਤੁਸੀਂ ਇਸ ਨੂੰ ਕਿੱਥੇ ਸੈੱਟ ਕੀਤਾ ਹੈ ਤੇ ਕਿਸ ਤਰ੍ਹਾਂ ਸੈੱਟ ਕੀਤਾ ਹੈ। ਕਿਸੇ ਆਦਮੀ ਵਾਸਤੇ ਜੋ ਕਿ ਤੁਹਾਡੇ ਨਾਲ ਕੋਈ ਵਾਸਤਾ ਨਹੀਂ ਰੱਖਣਾ ਚਾਹੁੰਦਾ ਤੇ ਜਿਸ ਨੂੰ ਤੁਹਾਡੇ ਨਾਲ ਕੋਈ ਬਹੁਤਾ ਮਤਲਬ ਵੀ ਨਹੀਂ, ਉਸ ਦੀ ਨਜ਼ਰ ਦੇ ਵਿੱਚ ਤੁਹਾਡੀ ਕੀਮਤ ਜੋ ਹੈ ਉਹ ਬਹੁਤ ਘੱਟ ਹੋ ਸਕਦੀ ਹੈ, ਨਾ ਮਾਤਰ ਹੀ ਹੋ ਸਕਦੀ ਹੈ। ਪਰੰਤੂ ਜੇਕਰ ਕੋਈ ਤੁਸੀਂ ਲਾਈਫ ਨੂੰ ਇਸ ਤਰ੍ਹਾਂ ਉਹਨਾਂ ਲੋਕਾਂ ਦੇ ਵਿੱਚ ਹੋ ਕੇ ਵਿਚਰਦੇ ਹੋ ਤੇ ਇਸ ਤਰ੍ਹਾਂ ਸੈੱਟ ਕਰਦੇ ਹੋ ਜਿਨ੍ਹਾਂ ਲੋਕਾਂ ਨੂੰ ਕਿ ਤੁਹਾਡੇ ਨਾਲ ਕੋਈ ਮਤਲਬ ਪੈ ਸਕਦਾ ਹੈ, ਤੁਹਾਡੇ ਨਾਲ ਤੋਂ ਕੋਈ ਕੰਮ ਉਸਨੇ ਲੈਣਾ ਹੈ, ਤਾਂ ਫਿਰ ਇਸ ਦੀ ਕੀਮਤ ਜ਼ਿਆਦਾ ਹੋਵੇਗੀ, ਕਿਉਂਕਿ ਲੋਕ ਜਿਸ ਦੇ ਨਾਲ ਕੰਮ ਹੋਵੇ ਉਸ ਨੂੰ ਜ਼ਿਆਦਾ ਮਹੱਤਤਾ ਦਿੰਦੇ ਹਨ ਤੇ ਉਸ ਦੀ ਜ਼ਿੰਦਗੀ ਦੀ ਕੀਮਤ ਉਹਨਾਂ ਦੀ ਨਜ਼ਰ ਵਿੱਚ ਹੋਰ ਜ਼ਿਆਦਾ ਚੰਗੀ ਹੁੰਦੀ ਹੈ। ਪਰੰਤੂ ਜੇਕਰ ਤੁਸੀਂ ਆਪਣੀ ਲਾਈਫ ਨੂੰ ਇਸ ਤਰ੍ਹਾਂ ਨਾਲ ਸੈੱਟ ਕਰ ਲਓਗੇ ਤੇ ਕਿਸੇ ਇਸ ਜਗ੍ਹਾ ਦੇ ਉੱਤੇ ਪਲੇਸ ਕਰੋਗੇ ਜਿੱਥੇ ਕਿ ਕੋਈ ਜੌਹਰੀ ਤੁਹਾਡੇ ਟੈਲੈਂਟ ਦੀ ਸਹੀ ਪਹਿਚਾਣ ਕਰਦਾ ਹੋਵੇ, ਤਾਂ ਤੁਹਾਡੀ ਜ਼ਿੰਦਗੀ ਦੀ ਜੋ ਕੀਮਤ ਹੈ ਨਾ ਤਾਂ ਉਹ ਲੱਖਾਂ ਵਿੱਚ, ਨਾ ਕਰੋੜਾਂ ਵਿੱਚ, ਬਲਕਿ ਉਸ ਦੀ ਵਡਮੁੱਲੀ ਤੇ ਬੇਮਿਸਾਲ ਕੀਮਤ ਹੁੰਦੀ ਹੈ। ਉਸ ਨੂੰ ਇੰਜ ਵੀ ਕਹਿ ਸਕਦੇ ਹਾਂ ਕਿ ਉਸ ਦੀ ਕੀਮਤ ਜੋ ਹੈ ਚੁਕਾਈ ਹੀ ਨਹੀਂ ਜਾ ਸਕਦੀ। ਸੋ ਸਾਰਾ ਮਸਲਾ ਇਹੀ ਹੈ ਕਿ ਜ਼ਿੰਦਗੀ ਨੂੰ ਅਸੀਂ ਕਿੱਥੇ ਤੇ ਕਿਸ ਤਰ੍ਹਾਂ ਤੇ ਕਿਹੜੇ ਕੰਮਾਂ ਦੇ ਵਿੱਚ ਸੈੱਟ ਕਰਦੇ ਹਾਂ, ਸਾਰਾ ਇਸੇ ਗੱਲ ਉੱਤੇ ਹੀ ਨਿਰਭਰ ਕਰਦਾ ਹੈ। ਹੁਣ ਲੜਕੇ ਨੂੰ ਉਸ ਦੀ ਗੱਲ, ਆਪਣੇ ਪਿਤਾ ਦੀ ਕਹੀ ਹੋਈ ਗੱਲ, ਸਮਝਾਈ ਹੋਈ ਗੱਲ ਸਮਝ ਆ ਗਈ ਤੇ ਉਸ ਨੂੰ ਪਤਾ ਲੱਗ ਗਿਆ ਕਿ ਜ਼ਿੰਦਗੀ ਦੀ ਕੀਮਤ ਤਾਂ ਬਹੁਤ ਜ਼ਿਆਦਾ ਹੁੰਦੀ ਹੈ ਤੇ ਇਸ ਨੂੰ ਸਹੀ ਤਰੀਕੇ ਨਾਲ ਜੀਣਾ ਹੋਰ ਵੀ ਜ਼ਿਆਦਾ ਇੰਪੋਰਟੈਂਟ ਹੁੰਦਾ ਹੈ। ਤਾਂ ਇਸ ਕਹਾਣੀ ਤੋਂ ਸਾਨੂੰ ਚੰਗੀ ਸਿੱਖਿਆ ਵੀ ਮਿਲਦੀ ਹੈ, ਪ੍ਰੇਰਨਾ ਵੀ ਮਿਲਦੀ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।